Hallelujah, praise the Lord. Vishal Ramdasia channel ਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਅਸੀਂ ਆਪਣੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਜਿਵੇਂ ਕਿ ਤੁਸੀਂ ਸਭ ਜਾਣਦੇ ਹੋ, ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਬ੍ਰਦਰ Sam Kawatra ਦੇ ਜਿਹਦੇ ਬਾਰੇ, ਜਿਨ੍ਹਾਂ ਨਾਲ ਬਹੁਤ ਹੀ ਬੇਇਨਸਾਫੀ ਕੀਤੀ ਗਈ ਕੁਝ ਆਪਣੇ ਹੀ ਮਸੀਹ ਭੈਣ ਭਰਾਵਾਂ ਦੇ ਵੱਲੋਂ। ਉਹਨਾਂ ਦੇ ਦੁਕਾਨ ਦੇ ਉੱਤੇ ਜਾ ਕੇ ਜੋ ਕਿ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਗਈ, ਕੁੱਟਮਾਰ ਕੀਤੀ ਗਈ। ਔਰ ਜਿਵੇਂ ਕਿ ਮੈਂ ਗੱਲ ਕਰ ਲਾਂ ਤੇ ਤੁਸੀਂ ਜਾਣਦੇ ਹੋ ਕਿ ਸੁਖਪਾਲ ਰਾਣਾ ਮਿਨਿਸਟਰੀ ਦਾ ਇੱਕ ਪ੍ਰਧਾਨ ਜੋ ਕਿ ਜੋਨ ਕੋਟਰੀ, ਜਿਨ੍ਹਾਂ ਦੀ ਅਸ਼ਲੀਲ ਫੋਟੋ ਜੋ ਕਿ ਬਹੁਤ ਹੀ ਪੁਰਾਣੇ ਸਮੇਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਸੀ, ਉਸ ਟੌਪਿਕ ਦੇ ਉੱਤੇ ਬ੍ਰਦਰ Sam Kawatra ਬੋਲੇ ਸੀ ਕਿ ਇਹ ਬਿਲਕੁਲ ਗਲਤ ਜੋ ਕਿ ਹਰਕਤਾਂ ਕੀਤੀ। ਬ੍ਰਦਰ Sam Kawatra ਹੀ ਨਹੀਂ, ਬਹੁਤ ਹੀ ਮਸੀਹ ਲੋਕ ਇਸ ਚੀਜ਼ ਦੇ ਉੱਤੇ ਬੋਲੇ ਸੀ, ਪਰ ਇੱਕ ਇਕੱਲੇ ਹੀ Sam Kawatra ਦੇ ਉੱਤੇ ਕਿਉਂ ਇਦਾਂ ਜੋ ਕਿ ਅਟੈਕ ਕੀਤਾ ਗਿਆ ਉਹਨਾਂ ਲੋਕਾਂ ਦੇ ਵੱਲੋਂ? ਕਿਉਂਕਿ ਇਹ ਬਿਲਕੁਲ ਹੀ ਨਾਇਨਸਾਫੀ ਕੀਤੀ ਗਈ ਹੈ। ਇਹ ਬਿਲਕੁਲ ਹੀ ਅਸੀਂ ਇਸ ਚੀਜ਼ ਦੇ ਵਿਰੋਧ 'ਚ ਹਾਂ। ਤੁਸੀਂ ਕੋਈ ਵੀ ਸਾਡੇ ਚੈਨਲ ਦੇ ਉੱਤੇ ਐਸੀ ਵੀਡੀਓ ਨਹੀਂ ਦੇਖੀ ਹੋਏਗੀ, ਪਰ ਅੱਜ ਇਸ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਾ ਕਿ ਇੱਕ ਮਸੀਹ ਦੂਜੇ ਮਸੀਹ ਦੇ ਉੱਤੇ ਜੋ ਕਿ ਇਹੋ ਜਿਹੇ ਇਲਜ਼ਾਮ ਲਗਾ ਰਿਹਾ, ਉਸ ਨੂੰ ਮਾਰ ਕੁਟਾਈ ਕਰ ਰਿਹਾ, ਉਸ ਦੇ ਜੋ ਕਿ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਆਪਣੀ ਸਕਰੀਨ ਤੇ ਵੀ ਦੇਖ ਸਕਦੇ ਹੋ ਜੋ ਕਿ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਕਿ ਕਿਵੇਂ ਜੋ ਕਿ ਉਹਨਾਂ ਦੀ ਦੁਕਾਨ ਤੇ ਜਾ ਕੇ ਉਹਨਾਂ ਤੇ ਅਟੈਕ ਕੀਤਾ ਗਿਆ। ਆਓ ਅਸੀਂ ਵੀਡੀਓ ਨੂੰ ਸੁਣਦੇ ਹਾਂ।
ਪ੍ਰੇਜ਼ the Lord ਸਾਰਿਆਂ ਨੂੰ, ਜੈ ਮਸੀਹ ਦੀ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਬ੍ਰਦਰ ਸੈਮ ਨੂੰ ਮੇਰੇ ਨਾਲ ਖੜਿਆ ਜੇ ਅਸੀਂ ਅੱਜ ਕੰਡੀਸ਼ਨ ਦੇ ਵਿੱਚ ਨੇ। ਸਾਨੂੰ ਨਹੀਂ ਪਤਾ ਕਿ ਸੱਚ ਬੋਲਣ ਦਾ ਅਸਰ ਇਹ ਹੋਏਗਾ ਕਿ ਸਾਡੇ ਲੋਕ ਜਿਹੜੇ ਖੁਦਾ ਦੇ ਖਾਦਮ, ਸਾਡੇ ਲੀਡਰਸ ਇਸ ਹੱਦ ਤੱਕ ਉਤਰ ਆਣਗੇ। ਅਸੀਂ ਕੇਵਲ ਸੱਚ ਹੀ ਬੋਲਿਆ ਤੇ ਸੱਚ ਹੀ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਬਟ ਇਹ ਕਦੇ ਇਹਨੂੰ ਪਰਸਨਲ ਜੰਗ ਲੈ ਲੈਣਗੇ, ਇਹ ਅਸੀਂ ਸੋਚਿਆ ਵੀ ਨਹੀਂ ਸੀ। ਤੇ ਇੱਕ ਗੀਤ ਮੈਨੂੰ ਯਾਦ ਆ ਰਿਹਾ, ਬੜਾ ਗਾਉਂਦੇ ਹੁੰਦੇ ਸੀ ਅਸੀਂ ਕਿ ਸੇਵਾ ਦੇ ਮੈਦਾਨ 'ਚ ਜੇ ਕਿਸੇ ਦਿਨ ਮੈਂ ਵਾਪਸ ਨਾ ਆਇਆ, ਜੰਗ ਜਾਰੀ ਰੱਖਿਓ। ਕਿੱਦਾਂ ਇਹ ਪਰਸਨਲੀ ਕਿਸੇ ਤੇ ਅਟੈਕ ਕਰ ਸਕਦੇ? ਮੈਂ ਹੈਰਾਨ ਆ। ਕੁਝ ਦਿਨ ਪਹਿਲਾਂ ਅਸੀਂ ਬਾਈਬਲ ਤੇ ਹੱਥ ਰੱਖ ਕੇ ਸਹੁੰਆਂ ਖਾਂਦੇ ਪਏ ਸੀਗੇ ਕਿ ਮੈਂ ਕਿਸੇ ਨੂੰ ਥ੍ਰੈਟ ਕਾਲ ਨਹੀਂ ਕਰਵਾਈ, ਤੇ ਅੱਜ ਉਹੀ ਭੈਣ, ਉਹੀ ਲੋਕ ਆ ਕੇ ਇਲਜ਼ਾਮ ਲਗਾ ਰਹੇ ਨੇ ਤੇ ਉਹ ਮਾਰਨ ਤੱਕ ਉਤਰ ਆਏ ਨੇ। ਮਤਲਬ ਮੈਂ ਹੈਰਾਨ ਆ ਕਿ ਬ੍ਰਦਰ ਦੀ ਫੈਮਿਲੀ ਤੱਕ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਦੀ ਦੁਕਾਨ ਨੂੰ ਇੱਟਾਂ ਚਲਾਈਆਂ ਗਈਆਂ। ਮਤਲਬ ਤੁਸੀਂ ਦੇਖੋ ਇਹਨਾਂ ਦੇ ਕਿੰਨੀਆਂ ਗੰਭੀਰ ਸੱਟਾਂ ਲੱਗੀਆਂ ਵਾ। ਮਤਲਬ ਇਹ ਬੋਲਦਿਆਂ ਵੀ ਬੜਾ ਦੁੱਖ ਹੋ ਰਿਹਾ ਵਾ। ਡਰ ਨਹੀਂ ਹੈ ਸਾਨੂੰ ਕਿਸੇ ਦਾ, ਬਟ ਸਾਨੂੰ ਨਹੀਂ ਸੀ ਲੱਗਦਾ ਕਿ ਖਾਦਮ ਇਸ ਹੱਦ ਤੱਕ ਉਤਰ ਆਣਗੇ, ਇਹ ਲੀਡਰਸ ਇਸ ਹੱਦ ਤੱਕ ਉਤਰ ਆਣਗੇ। ਅਸੀਂ ਹਮੇਸ਼ਾ ਇਹਨਾਂ ਦਾ ਸਟੈਂਡ ਕੀਤਾ, ਹਮੇਸ਼ਾ ਇਹਨਾਂ ਦੇ ਨਾਲ ਖੜੇ ਨੇ। ਮੇਰੀਆਂ ਵੀਡੀਓਜ਼ ਦੇ ਵਿੱਚ ਤੁਸੀਂ ਬੜੀ ਵਾਰੀ ਇਹਨਾਂ ਦਾ ਨਾਮ ਸੁਣੇ ਹੋਣਗੇ, ਕਿਉਂਕਿ ਜਿੱਥੇ ਕੋਈ ਚੰਗਾ ਮੈਂ ਐਪਰੀਸ਼ੀਏਟ ਕਰਦਾ, ਪਰ ਜਿੱਥੇ ਕੁਝ ਗਲਤ ਆ ਉੱਥੇ ਅਸੀਂ ਗਲਤ ਦੀ ਗੱਲ ਕਰਦੇ ਹਾਂ। ਹੁਣ ਸਾਰਾ ਸਾਨੂੰ ਬਲੇਮ ਕੀਤਾ ਜਾਂਦਾ ਪਿਆ, ਉਸ ਭੈਣ ਨੂੰ ਚੁੱਕਿਆ ਗਿਆ। ਮੈਂ ਨਹੀਂ ਉਸ ਭੈਣ ਦੀ ਗਲਤੀ ਮੰਨਦਾ, ਉਸ ਭੈਣ ਨੂੰ ਚੁੱਕਿਆ ਗਿਆ ਕਿ ਇਹਨਾਂ ਨੇ ਤੇਰੀ ਫੋਟੋ ਵਾਇਰਲ ਕੀਤੀ। ਕੁਝ ਦਿਨ ਪਹਿਲਾਂ ਅਪੋਸਟਲ ਜੀ ਹੀ ਕਹਿ ਰਹੇ ਸੀਗੇ ਕਿ ਦੋ ਢਾਈ ਸਾਲ, ਚਾਰ ਸਾਲ ਪਹਿਲਾਂ ਮੇਰੇ ਤੋਂ ਇਹ ਫੋਟੋ ਆਈ ਸੀ, ਤਾਂ ਉਦੋਂ ਅਸੀਂ ਕਿੱਥੇ ਸੀਗੇ? ਅਸੀਂ ਤਾਂ ਸੀਨ 'ਚ ਵੀ ਨਹੀਂ ਸੀਗੇ। ਇਹ ਇਦਾਂ ਹੀ ਘੁੰਮਦੀ ਘੁੰਮਦੀ ਸਾਡੇ ਤੋਂ ਫੋਟੋ ਆਈ, ਅਸੀਂ ਉਹਦੇ ਬਾਰੇ ਗੱਲ ਕੀਤੀ ਤਾਂ ਅਸੀਂ ਮਾੜੇ ਹੋ ਗਏ। ਜੇ ਅਸੀਂ ਸੱਚ ਤੁਹਾਡੇ ਸਾਹਮਣੇ ਰੱਖਤਾ ਤਾਂ ਅਸੀਂ ਮਾੜੇ ਹੋ ਗਏ। ਸਾਨੂੰ ਲੱਗਦਾ ਕਿ ਸਾਡੀ ਕਮਿਊਨਿਟੀ ਸਾਡੇ ਤੋਂ ਆਸ ਰੱਖਦੀ ਹੈ, ਸਾਡੇ ਤੋਂ ਹੋਪ ਕਰਦੀ ਹੈ ਕਿ ਅਸੀਂ ਉਹਨਾਂ ਨੂੰ ਸੱਚੀ ਇਨਫੋਰਮੇਸ਼ਨ ਕਨਵੇ ਕਰਾਂਗੇ, ਤਾਂ ਉਹ ਸੱਚ ਦਾ ਅੱਜ ਇਹੋ ਜਿਹਾ ਅਸਰ ਮਿਲੇਗਾ।
ਮੈਂ ਅੱਜ ਮਸੀਹ ਕੌਮ ਦੇ ਅੱਗੇ ਇੱਕ ਸਵਾਲ ਰੱਖਣਾ ਚਾਹੁੰਦਾ ਕਿ ਕੀ ਜੋ ਇਹ ਅੱਜ ਦੀ ਡੇਟ ਦੇ ਵਿੱਚ ਹੋ ਰਿਹਾ, ਸਹੀ ਹੋ ਰਿਹਾ? ਖਾਦਮਾਂ ਨੂੰ ਸਿੱਧੇ ਰੂਪ 'ਚ ਟਾਰਗੇਟ ਕਰਨਾ ਤੁਸੀਂ ਆਪਣੀਆਂ ਚਰਚਿਸ 'ਚ ਕਰੋ, ਕਿਉਂਕਿ ਨਿਆਂ ਖੁਦਾ ਨੂੰ ਤੁਸੀਂ ਦੇਣਾ ਹੈ। ਪਰ ਕਿਸੇ ਬੰਦੇ ਨੂੰ ਪਰਸਨਲੀ ਤੁਸੀਂ ਮਾਰਨ ਤੇ ਉਤਰ ਆਓਗੇ? ਉਹ ਬੰਦੇ ਦੀ ਜਾਨ ਤੇ ਤੁਸੀਂ ਹੋ ਜਾਓਗੇ ਕਿ ਉਹਦੀ ਫੈਮਿਲੀ ਤੱਕ ਨੂੰ ਡਿਸਟਰੋਏ ਕਰ ਦੋਗੇ?
ਮੇਰੀ ਵਾਈਫ ਪ੍ਰੈਗਨੈਂਟ ਹੈ, ਬਸ।
ਹਾਲੇਲੂਇਆ। ਤੁਸੀਂ ਵੀਡੀਓ ਨੂੰ ਸੁਣਿਆ ਆ, ਪੂਰੀ ਵੀਡੀਓ ਨੂੰ ਤੁਸੀਂ ਵਾਚ ਕੀਤਾ ਆ। ਬ੍ਰਦਰ ਸੈਮ ਦੇ ਦੁਆਰਾ ਔਰ ਬ੍ਰਦਰ ਸਾਹਿਲ ਦੇ ਦੁਆਰਾ ਸਾਰੀ ਗੱਲ ਨੂੰ ਦੱਸਿਆ ਗਿਆ। ਔਰ ਮੈਂ ਇੱਕ ਵਾਰ ਫਿਰ ਤੋਂ ਆਪਣੇ ਇਸ ਚੈਨਲ ਦੇ ਥਰੂ ਤੁਹਾਨੂੰ ਦੱਸ ਦੇਣਾ ਚਾਹੁੰਦੀ ਕਿ ਸਾਡਾ ਚੈਨਲ ਕਿਸੇ ਦੇ ਵਿਰੁੱਧ ਤੇ ਨਹੀਂ ਹੈਗਾ, ਕਿਸੇ ਦੇ ਹੱਕ 'ਚ ਨਹੀਂ ਹੈਗਾ। ਸਿਰਫ ਇਸ ਚੀਜ਼ ਨੂੰ ਦੇਖ ਕੇ ਜੋ ਕਿ ਦੁੱਖ ਲੱਗਾ ਵਾ, ਗਲਤ ਜੋ ਕਿ ਚੀਜ਼ ਲੱਗੀ ਆ, ਕਿਉਂਕਿ ਇਹ ਬਿਲਕੁਲ ਹੀ ਨਾਇਨਸਾਫੀ ਆ। ਕਿਉਂਕਿ ਹੁਣ ਤੁਸੀਂ ਦੇਖੋ ਕਿ ਸੱਚਾਈ ਨੂੰ ਬੋਲਣ ਵਾਲਾ, ਸੱਚਾਈ ਨੂੰ ਅੱਗੇ ਲਿਆਉਣ ਵਾਲਾ ਹੁਣ ਕਿਹੋ ਜਿਹੇ ਉਹਨਾਂ ਦੇ ਉੱਤੇ ਚੜਾਵ ਆ ਰਹੇ ਕਿ ਹੁਣ ਉਸਦੇ ਘਰ ਜਾ ਕੇ ਉਸਦੇ ਉੱਤੇ ਜੋ ਕਿ ਅਟੈਕ ਕੀਤੇ ਜਾ ਰਹੇ ਨੇ, ਸੱਚਾਈ ਬੋਲਣ ਵਾਲੇ ਦੇ ਉੱਤੇ ਅਟੈਕ ਕੀਤੇ ਜਾ ਰਹੇ ਨੇ। ਕਿਉਂਕਿ ਅਸੀਂ ਕਿਸੇ ਦੇ ਵਿਰੋਧ 'ਚ ਨਹੀਂ ਬੋਲਦੇ। ਸਾਡਾ ਚੈਨਲ 'ਤੇ ਤੁਸੀਂ ਦੇਖੋਗੇ ਕਿ ਅਸੀਂ ਕਦੀ ਵੀ ਜੋ ਕਿ ਗਲਤ ਦੇ ਖਿਲਾਫ ਕਦੀ ਜੋ ਕਿ ਵੀਡੀਓ ਨਹੀਂ ਪਾਈ। ਹਮੇਸ਼ਾ ਹੀ ਅਸੀਂ ਸੱਚਾਈ ਨੂੰ ਅੱਗੇ ਲੈ ਕੇ ਆਵਾਂ ਔਰ ਸਾਡਾ Vishal Ramdasia ਚੈਨਲ ਹਮੇਸ਼ਾ ਹੀ ਸੱਚਾਈ ਨੂੰ ਹੀ ਅੱਗੇ ਲੈ ਕੇ ਆਏਗਾ। ਅਗਰ ਉਹ ਕੋਈ ਵੀ ਮਿਨਿਸਟਰੀ ਹੋਏ, ਅਗਰ ਉਹ ਕੋਈ ਵੀ ਜਨ ਹੋਏ, ਅਗਰ ਕੋਈ ਵੀ ਮਸੀਹ ਹੀ ਕਿਉਂ ਨਾ ਹੋਏ, ਅਗਰ ਉਹ ਕੋਈ ਗਲਤ ਹੈ, ਕੋਈ ਗਲਤ ਹਰਕਤ ਉਸ ਦੇ ਵੱਲੋਂ ਕੀਤੀ ਜਾ ਰਹੀ ਹੈ, ਤੇ Vishal Ramdasia ਚੈਨਲ ਉਸ ਨੂੰ ਜ਼ਰੂਰ ਦੱਸੇਗਾ, ਲੋਕਾਂ ਤੱਕ ਉਸ ਆਪਣੀ ਆਵਾਜ਼ ਜ਼ਰੂਰ ਲੈ ਕੇ ਆਏਗਾ। ਕਿਉਂਕਿ ਇਸ ਚੀਜ਼ ਨੂੰ ਦੇਖ ਕੇ ਬਹੁਤ ਜ਼ਿਆਦਾ ਦੁੱਖ ਲੱਗਾ, ਕਿਉਂਕਿ ਹੁਣ ਇੱਕ ਮਸੀਹ ਹੀ ਦੂਸਰੇ ਮਸੀਹ ਦਾ ਜੋ ਕਿ ਵੈਰੀ ਬਣਿਆ ਹੋਇਆ, ਇੱਕ ਦੂਜੇ ਦਾ ਦੁਸ਼ਮਣ ਬਣਿਆ ਹੋਇਆ ਔਰ ਇਹੋ ਜਿਹੀ ਹਰਕਤਾਂ ਉਹਨਾਂ ਦੇ ਦੁਆਰਾ ਕੀਤੀਆਂ ਜਾ ਰਹੀਆਂ ਨੇ। ਔਰ ਬਹੁਤ ਹੀ ਦੁਖਿਤ ਜੋ ਕਿ ਇਹ ਘਟਨਾ ਜੋ ਕਿ ਕੀਤੀ ਗਈ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਮਸੀਹ ਦੇ ਲੋਕ ਇਹੋ ਜਿਹੇ ਨਹੀਂ ਹੋਣੇ ਚਾਹੀਦੇ। ਮਸੀਹ ਸਾਨੂੰ ਪਿਆਰ ਕਰਨਾ ਸਿਖਾਉਂਦਾ, ਮੁਹੱਬਤ ਕਰਨਾ ਸਿਖਾਉਂਦਾ, ਨਾ ਕਿ ਇੱਕ ਦੂਜੇ ਦੇ ਨਾਲ ਸਾਨੂੰ ਵੈਰ ਕਰਨਾ ਸਿਖਾਉਂਦਾ, ਇੱਕ ਦੂਜੇ ਦੇ ਨਾਲ ਸਾਨੂੰ ਟਕਰਾਰ ਲੈਣਾ ਸਿਖਾਉਂਦਾ। ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਣਾ ਕਿ ਜੋ ਵੀ ਇਹ ਹੋਇਆ, ਕਿ ਇਹ ਗਲਤ ਹੈ ਕਿ ਇਹ ਸਹੀ ਹੈ, ਇਹ ਕੀ ਹੋਣਾ ਚਾਹੀਦਾ, ਮਸੀਹ ਲੋਕਾਂ ਨੂੰ ਕੀ ਇਹੋ ਜਿਹਾ ਹੋਣਾ ਚਾਹੀਦਾ। ਕਮੈਂਟ ਕਰਕੇ ਤੁਸੀਂ ਆਪਣੀ ਰਾਏ ਨੂੰ ਜ਼ਰੂਰ ਦੱਸੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। God bless you all.